ਅੱਜ ਸਮਾਣਾ ਦੇ ਰੋਟਰੀ ਭਵਨ ਵਿਖੇ ਆਮ ਆਦਮੀ ਪਾਰਟੀ ਦੀ ਇੱਕ ਹੰਗਾਮੀ ਮੀਟਿੰਗ ਰੱਖੀ ਗਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਵੱਲੋਂ ਪਾਰਟੀ ਦੇ ਵਲੰਟੀਅਰਾਂ ਤੇ ਸਮਾਣਾ ਪਟਿਆਲਾ ਦੇ ਪ੍ਰਧਾਨਾਂ ਨਾਲ ਮੀਟਿੰਗ ਕਰਦਿਆਂ ਕਿਹਾ ਕਿ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਵਿੱਚ ਨੁੱਕੜ ਮੀਟਿੰਗਾਂ ਰਾਹੀਂ ਵੋਟਰਾਂ ਤੱਕ ਪਹੁੰਚ ਕੀਤੀ ਜਾਵੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ 100 ਕਰੋੜ ਰੁਪਏ ਅਰਵਿੰਦ ਫਾਰਮ ਹਾਊਸ ਤੋਂ ਬੀਜੇਪੀ ਦੇ ਚੰਦਾ ਲਿੱਤਾ ਅਤੇ ਕੇਜਰੀਵਾਲ ਨੂੰ ਅੰਦਰ ਕਰ ਦਿੱਤਾ। ਲੋਕ ਪਿੰਡਾਂ ਵਿੱਚ ਬੀਜੇਪੀ ਅਤੇ ਕਾਂਗਰਸ ਨੂੰ ਅੰਦਰ ਵੜਨ ਨਹੀਂ ਦੇਣਗੇ। ਉਹਨਾਂ ਕਿਹਾ ਕਿ ਜਾਖੜ ਨੂੰ ਬਠਿੰਡਾ ਵਿੱਚ ਮੀਟਿੰਗ ਨਹੀਂ ਹੋਣ ਦਿੱਤੀ। ਜਾਖੜ ਇੱਕ ਚੰਗੇ ਇਨਸਾਨ ਹਨ, ਉਹ ਗਲਤ ਪਾਰਟੀ ਵਿੱਚ ਵੜ ਗਏ ਹਨ ਤੇ ਪਾਰਟੀ ਤੋਂ ਵਾਪਸ ਆ ਜਾਣ। ਬੀਜੇਪੀ ਅਤੇ ਕਾਂਗਰਸ ਪਾਰਟੀ ਬਾਰੇ ਉਹਨਾਂ ਕਿਹਾ ਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਮੈਂ ਅੱਜ ਸਮਾਣਾ, ਸ਼ੁਤਰਾਣਾ ਅਤੇ ਨਾਭਾ ਵਿਧਾਨ ਸਭਾ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਮੀਟਿੰਗਾਂ ਕਰ ਰਿਹਾ ਹਾਂ। ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਬਿਜਲੀ ਮਾਫ਼, ਮੁਹੱਲਾ ਕਲੀਨਿਕਾਂ ਅਤੇ ਸਕੂਲਾਂ ਦੀ ਨੁਹਾਰ ਬਦਲੀ ਹੈ। ਪੰਜਾਬ ਦੇ ਲੋਕਾਂ ਨੇ ਸਾਨੂੰ ਜਿੱਤ ਦਾ ਭਰੋਸਾ ਦਿੰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਵਿੱਚ 13 ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ। ਉਹਨਾਂ ਵਲੰਟੀਅਰਾਂ ਨਾਲ ਹੌਸਲਾ ਅਫਜ਼ਾਈ ਕਰਦਿਆਂ ਕਿਹਾ ਕਿ ਕਿਉਂ ਪੜੇ ਚੱਕਰ ਮੇਂ, ਕੋਈ ਨਹੀਂ ਹਮਾਰੀ ਟੱਕਰ ਮੇਂ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਬਹੁਤ ਅੱਛਾ ਚੱਲ ਰਿਹਾ ਜੀ।
ਹਾਂ, ਕਿੱਥੇ ਅੱਜ ਜਾ ਕੇ ਆਏ ਹੋ? ਪਹਿਲਾਂ ਇਸ ਤੋਂ ਪਹਿਲਾਂ ਕਿੱਥੇ ਮੀਟਿੰਗ ਕੀਤੀ ਹੈ?
ਇਸ ਤੋਂ ਪਹਿਲਾਂ ਮੈਂ ਸ਼ੁਤਰਾਣੇ ਕਰਕੇ ਆਇਆ ਜੀ।
ਜੀ।
ਤੇ ਹੁਣ ਮੈਂ ਸਮਾਣੇ ਪਹੁੰਚਿਆ। ਇਸ ਤੋਂ ਬਾਅਦ ਮੈਂ ਨਾਭੇ ਤੇ ਉਸ ਤੋਂ ਬਾਅਦ ਸ਼ਾਮ ਨੂੰ ਜਿਹੜਾ ਹੈਗਾ ਉਹ ਪਟਿਆਲਾ ਸ਼ਹਿਰੀ ਦੀ, ਤੇ ਕੱਲ੍ਹ ਨੂੰ ਮੈਂ ਜਿਹੜਾ ਹੈਗਾ ਉਹ ਸਾਰਾ ਇਸ ਤਰ੍ਹਾਂ ਸਨੌਰ, ਘਨੌਰ, ਰਾਜਪੁਰਾ ਤੇ ਡੇਰਾਬੱਸੀ ਦਾ।
ਦਿੱਲੀ ਦੇ ਵਿੱਚ ਜਿਸ ਤਰ੍ਹਾਂ ਅੱਜ ਆਪ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਕੇਜਰੀਵਾਲ ਦੇ ਲਈ, ਤੇ ਉੱਥੇ ਦਿੱਲੀ ਪੁਲਿਸ ਲਗਾਤਾਰ ਉਹਨੂੰ ਗ੍ਰਿਫਤਾਰ ਕਰ ਰਹੀ, ਹਰਜੋਤ ਬੈਂਸ ਨੂੰ ਵੀ ਡਿਟੇਨ ਕੀਤਾ ਹੈ। ਕਿਆ ਕਹੋਗੇ ਤੁਸੀਂ ਜਿਹੜੇ ਕੇਂਦਰ ਸਰਕਾਰ?
ਹਾਂ, ਉਹ ਮੈਨੂੰ ਵੀ ਕੀਤਾ ਸੀ ਜੀ ਉਹਨਾਂ ਨੇ ਡਿਟੇਨ। ਉਹਨਾਂ ਨੇ ਸਾਡੇ ਨੈਸ਼ਨਲ ਕਨਵੀਨਰ ਨੂੰ ਜਿਹੜਾ ਹੈਗਾ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਿਨਾਂ ਕਿਸੇ ਸਬੂਤ ਦੇ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਕਰਾਂਗੇ, ਸੜਕ ਤੇ ਵੀ, ਸੰਸਦ ਵਿੱਚ ਵੀ ਔਰ ਸੁਪਰੀਮ ਕੋਰਟ ਦੇ ਵਿੱਚ ਵੀ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਲੋਕ ਅਦਾਲਤ ਲੱਗਣ ਜਾ ਰਹੀ ਹੈ ਉਹਦੇ ਵਾਸਤੇ ਵੀ। ਦੇਸ਼ ਵਿੱਚ ਇਲੈਕਸ਼ਨਸ ਹੋ ਰਹੀਆਂ, ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ, ਆਮ ਆਦਮੀ ਪਾਰਟੀ ਦਾ ਦਫ਼ਤਰ ਸੀਲ ਕੀਤਾ ਹੋਇਆ, ਸਾਡੇ ਜਿਹੜੇ ਨੈਸ਼ਨਲ ਕਨਵੀਨਰ ਹੈ ਦਿੱਲੀ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਜੇਲ੍ਹ 'ਚ ਕੈਦ ਕੀਤਾ ਹੋਇਆ। ਮਨੀਸ਼ ਸਿਸੋਦੀਆ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਬਹੁਤ ਸਾਰੇ ਸਾਡੇ ਲੀਡਰ ਪਹਿਲਾਂ ਉਹਨਾਂ ਨੇ ਅਰੈਸਟ ਕੀਤੇ ਹੋਏ ਆ। ਇਹ ਕਿਹੋ ਜਿਹਾ ਲੋਕ ਰਾਜ ਹੈ ਜੀ? ਲੋਕ ਰਾਜ ਦਾ ਮਰਡਰ ਹੋ ਰਿਹਾ ਇਹ। ਔਰ ਸੁਪਰੀਮ ਕੋਰਟ ਨੇ ਪੁੱਛਿਆ ਸੀਗਾ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੂੰ 100 ਕਰੋੜ ਦਿੱਤਾ, ਉਹਦੀ ਮਨੀ ਟ੍ਰੇਲ ਕਿੱਥੇ ਆ? ਮਨੀ ਟ੍ਰੇਲ ਮਿਲ ਗਈ ਜੀ। ਹੁਣ ਜਿਹੜੀ ਤੁਹਾਡੇ ਅਰਬਿੰਦੋ ਫਾਰਮਾ ਹੈਗੀ ਆ ਮਿਸਟਰ ਸ਼ਰਤ ਚੰਦਰ ਰੈਡੀ ਦੀ, ਉਹ ਜਿਹੜੀ ਫਾਰਮਾ ਕੰਪਨੀ ਹੈ, ਉਹ ਜਿਹੜੀ ਕੰਪਨੀ ਹੈ ਉਹਨੇ ਪੈਸੇ ਦਿੱਤੇ ਆ 60 ਕਰੋੜ ਰੁਪਇਆ, ਉਹਨੇ ਬੀਜੇਪੀ ਨੂੰ ਦਿੱਤੇ ਆ, ਆਮ ਆਦਮੀ ਪਾਰਟੀ ਨੂੰ ਨਹੀਂ ਦਿੱਤੇ ਆ। ਮਨੀ ਟ੍ਰੇਲ ਮਿਲ ਗਈ ਆ। ਪੈਸੇ ਆਪ ਲੈਂਦੇ ਆ, ਡੰਡੇ ਨਾਲ ਚੰਦਾ ਲੈਂਦੇ ਆ, ਵਿਰੋਧੀਆਂ ਨੂੰ ਅੰਦਰ ਕਰਦੇ ਆ।
ਬੀਜੇਪੀ ਚੰਦਾ ਲੈ ਰਹੀ ਹੈ ਜੀ, ਪੈਸੇ ਲੈ ਰਹੀ ਹੈ?
ਬੀਜੇਪੀ ਆਪ ਪੈਸੇ ਲੈ ਰਹੀ ਆ ਤੇ ਲੀਡਰ ਸਾਡੇ ਅੰਦਰ ਕੀਤੇ ਹੋਏ ਆ। ਜੇਪੀ ਨੱਡਾ ਅੰਦਰ ਆਉਣਾ ਚਾਹੀਦਾ, ਅਰਵਿੰਦ ਕੇਜਰੀਵਾਲ ਬਾਹਰ ਆਉਣਾ ਚਾਹੀਦਾ। ਉਹਦੇ ਵਾਸਤੇ ਅਸੀਂ ਜਿਹੜੀ ਸਾਡੀ ਇਹ ਸੰਘਰਸ਼ ਹੈ, ਇਹ ਬਿਲਕੁਲ ਚੱਲੇਗਾ ਜੀ। ਅਸੀਂ ਇਹ ਵੀ ਲੜਾਂਗੇ, ਡੋਰ ਟੂ ਡੋਰ ਕਰ ਰਹੇ ਹਾਂ। ਸਾਡਾ ਬਹੁਤ ਅੱਛਾ ਲੋਕਾਂ ਤੋਂ ਓਵਰਵੈਲਮਿੰਗ ਰਿਸਪੌਂਸ ਹੈ।
ਤੇ ਮੈਂ ਉੱਥੇ ਹੁਣ ਜਿਹੜਾ ਸਾਡੇ ਪਾਤੜਾਂ ਦੇ ਵਿੱਚ ਜਿਹੜੇ ਸਾਡੇ ਅਹੁਦੇਦਾਰ ਆਏ ਸੀ, ਹੋਰ ਬੰਦੇ ਵੀ ਆਏ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ, ਕਹਿੰਦੇ ਡਾਕਟਰ ਸਾਹਿਬ ਤੁਸੀਂ ਕਿਉਂ ਆਏ ਹੋ? ਮੈਂ ਕਿਹਾ ਜੀ ਕਿਉਂ, ਮੈਂ ਤਾਂ ਇਲੈਕਸ਼ਨ ਲੜ ਰਿਹਾ ਤਾਂ ਆਇਆ। ਕਹਿੰਦੇ ਤੁਸੀਂ ਬਾਰਡਰ ਤੇ 13 ਮਹੀਨੇ ਸਾਡੇ ਨਾਲ ਬੈਠੇ ਸੀ, ਤੁਸੀਂ ਨਿਸ਼ਚਿੰਤ ਹੋ ਕੇ ਜਾਓ, ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਆ, ਜੋ ਤੁਸੀਂ ਸਾਡੇ ਵਾਸਤੇ ਕੀਤਾ, ਸਾਡੇ ਸਕੂਲ ਠੀਕ ਹੋ ਰਹੇ ਆ, ਸਾਨੂੰ ਸਾਡੇ ਬਿਜਲੀ ਦਾ ਬਿੱਲ ਨਹੀਂ ਆਉਂਦਾ, ਸਾਡੇ ਪਾਣੀ ਟੇਲਾਂ ਤੱਕ ਪਹੁੰਚ ਗਿਆ, ਸਾਡੇ ਮੁਹੱਲਾ ਕਲੀਨਿਕ ਬਣ ਗਏ, ਸਾਡੇ ਹਸਪਤਾਲ ਠੀਕ ਹੋ ਰਹੇ ਆ, ਤੇ ਤੁਸੀਂ ਆਪਣਾ ਕੰਮ ਕਰ ਰਹੇ ਹੋ ਤੇ ਅਸੀਂ ਵੀ ਸਾਡਾ ਆਪਣਾ ਫਰਜ਼ ਅਦਾ ਕਰਾਂਗੇ। ਮਤਲਬ ਪੂਰੇ ਜੋਸ਼ ਦੇ ਵਿੱਚ ਹੈ। ਇਸ ਵਾਰੀ ਉਹਨਾਂ ਨੇ ਪੱਕਾ ਤਹੱਈਆ ਕੀਤਾ ਵੀ ਜਿਹੜੇ ਕਾਂਗਰਸ ਦੇ ਔਰ ਬੀਜੇਪੀ ਦੇ ਕੈਂਡੀਡੇਟ ਹੈ, ਇਹਨਾਂ ਨੂੰ ਤਾਂ ਲੋਕਾਂ ਨੇ ਵੈਸੇ ਪਿੰਡਾਂ 'ਚ ਵੜਨ ਨਹੀਂ ਦੇਣਾ। ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ, ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਡਾਕਟਰ ਸਾਹਿਬ,
ਮੈਨੂੰ ਕੁਛ ਕਹਿਣ ਦੀ ਲੋੜ ਨਹੀਂ ਹੈ ਜੀ। ਜਾਖੜ ਸਾਹਿਬ ਬਠਿੰਡੇ ਗਏ ਸੀ, ਉੱਥੇ ਉਹਨਾਂ ਦੀ ਜਿਹੜੀ ਕਿਸਾਨ ਯੂਨੀਅਨ ਨੇ, ਮਤਲਬ ਉਹ ਮੈਂ ਤੁਹਾਨੂੰ ਕਿਹਾ ਜੀ, ਉਹ ਕਹਿੰਦੇ ਤੁਸੀਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਉਹ ਮੀਟਿੰਗ ਨਹੀਂ ਕਰ ਸਕੇ ਜੀ, ਉੱਥੋਂ ਉਹਨਾਂ ਨੂੰ ਭੱਜਣਾ ਪਿਆ, ਮੀਟਿੰਗ ਕੈਂਸਲ ਕਰਨੀ ਪਈ। ਜਾਖੜ ਸਾਹਿਬ ਬੜੇ ਰਿਸਪੈਕਟੇਬਲ ਬੰਦੇ ਸੀ ਜੀ, ਬਹੁਤ ਇੱਜ਼ਤ ਸੀ ਉਹਨਾਂ ਦਾ, ਪਰਿਵਾਰ ਦਾ ਬਹੁਤ ਉੱਚਾ ਨਾਂ ਸੀ ਉਹਨਾਂ ਦਾ। ਉਹ ਗਲਤ ਪਾਰਟੀ ਵਿੱਚ ਚਲੇ ਗਏ। ਮੈਂ ਤਾਂ ਹੁਣ ਵੀ ਸੋਚਦਾ ਵੀ ਦੁਬਾਰਾ ਫੈਸਲਾ ਕਰ ਲਓ ਤੁਸੀਂ, ਛੱਡ ਦਿਓ ਇਹਨਾਂ ਦਾ ਖਹਿੜਾ। ਇਹ ਜਿਹੜੇ ਬੰਦੇ ਕੁੜੀਆਂ ਨੂੰ ਸੜਕਾਂ 'ਤੇ ਘੜੀਸਦੇ ਆ, ਜਿਹੜੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਉਂਦੇ ਆ, ਜਿਹੜੇ ਵਿਰੋਧੀ ਧਿਰਾਂ ਨੂੰ ਅੰਦਰ ਕਰਦੇ ਆ, ਉਹਨਾਂ ਦੇ ਖਾਤੇ ਸੀਲ ਕਰਦੇ ਆ, ਦਫ਼ਤਰ ਸੀਲ ਕਰਦੇ ਆ, ਤੁਸੀਂ ਇਹਨਾਂ ਦੀ ਹਮਾਇਤ 'ਚ ਨਾ ਖੜੋ। ਜਾਖੜ ਸਾਹਿਬ, ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਪੜ੍ਹੇ ਲਿਖੇ ਹੋ, ਤੁਸੀਂ ਇਹਨਾਂ ਦਾ ਖਹਿੜਾ ਛੱਡੋ, ਤੁਸੀਂ ਪੰਜਾਬ ਨਾਲ ਖੜੋ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਖੜੋ, ਪੰਜਾਬ ਦੇ ਕਰਮਚਾਰੀਆਂ ਵਪਾਰੀਆਂ ਨਾਲ ਖੜੋ, ਧੀਆਂ ਭੈਣਾਂ ਨਾਲ ਖੜੋ, ਤਾਂ ਤੁਹਾਡਾ ਜਿਹੜਾ ਤੁਸੀਂ ਆਪਣੀ ਜਿਹੜੀ ਸਾਰੀ ਤੁਹਾਡੀ ਕਮਾਈ ਆ ਨਾ ਪਿਛਲੇ 50-60 ਸਾਲ ਦੀ, ਉਹ ਸਾਰੇ ਗਵਾ ਦੋਗੇ ਤੁਸੀਂ।
ਇਹ ਦੋਨੋਂ ਪਾਰਟੀ
ਜ਼ਬਤ ਹੋਣਗੀਆਂ ਜੀ, ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਕਾਂਗਰਸ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣਗੀਆਂ। ਕਾਂਗਰਸ ਦਾ ਪ੍ਰਧਾਨ ਬੀਜੇਪੀ ਦਾ ਪ੍ਰਧਾਨ ਹੈ ਜੀ, ਕਾਂਗਰਸ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਬੀਜੇਪੀ ਚੋਂ ਟਿਕਟ ਮੰਗਦਾ। ਇਹਨਾਂ ਤਿੰਨਾਂ ਦੀ ਜ਼ਮਾਨਤ ਹੋਏਗੀ ਜੀ। ਕਿਉਂ ਪੜੇ ਹੋ ਚੱਕਰ ਮੇਂ, ਕੋਈ ਨਹੀਂ ਹੈ ਟੱਕਰ ਮੇਂ।
Thank.